ਮੈਂ ਜਗਮੀਤ ਸਿੰਘ ਅੱਜ ਲੈ ਕੇ ਹਾਜ਼ਰ ਹਾਂ ਪਿੰਡਾਂ ਦੀ ਸੱਥ ਪ੍ਰੋਗਰਾਮ। ਅੱਜ ਅਸੀਂ ਪਿੰਡਾਂ ਦੀ ਸੱਥ ਪ੍ਰੋਗਰਾਮ ਦੇ ਤਹਿਤ ਪਹੁੰਚੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਅੰਨੀਆਂ ਵਿਖੇ। ਅਸੀਂ ਉੱਥੇ ਲੋਕਾਂ ਨਾਲ ਗੱਲਬਾਤ ਕਰਕੇ ਜਾਣਾਂਗੇ ਕਿ ਕਿੰਨਾ ਵਿਕਾਸ ਇਸ ਜਿਹੜੀ ਸਰਕਾਰ ਦੇ ਵਿੱਚ ਹੋਇਆ ਤੇ ਪਹਿਲਾਂ ਕਿੰਨਾ ਵਿਕਾਸ ਹੋਇਆ ਸੀ। ਤੇ ਅੱਜ ਅਸੀਂ ਪਿੰਡਾਂ ਦੇ ਲੋਕਾਂ ਦੇ ਨਾਲ ਗੱਲਬਾਤ ਸਪੈਸ਼ਲ ਕਰਨ ਦੇ ਲਈ ਪਹੁੰਚੇ ਹਾਂ। ਅਸੀਂ ਉਹਨਾਂ ਦਾ ਜਾਣਾਂਗੇ ਵੀ ਉਹਨਾਂ ਨੂੰ ਹੋਰ ਕੀ ਕੀ ਜ਼ਰੂਰਤਾਂ ਨੇ, ਪਿੰਡ ਦੇ ਵਿੱਚ ਕੀ ਕੀ ਜ਼ਰੂਰਤਾਂ ਚਾਹੀਦੀਆਂ ਨੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਗਦੀਸ਼ ਸਿੰਘ ਹੈ ਜੀ।
ਜਗਦੀਸ਼ ਸਿੰਘ ਜੀ, ਪਹਿਲਾਂ ਦੀਆਂ ਸਰਕਾਰਾਂ ਵੀ ਰਹੀਆਂ ਤੇ ਹੁਣ ਦੀ ਸਰਕਾਰ 'ਚ ਕਿੰਨਾ ਕੁ ਤੁਸੀਂ ਜਿਹੜਾ ਫਰਕ ਦੇਖਦੇ ਹੋ ਵਿਕਾਸ ਨੂੰ ਲੈ ਕੇ?
ਫਰਕ ਤਾਂ ਜੀ ਬਹੁਤ ਜ਼ਿਆਦਾ ਹੈ। ਪਿਛਲੀਆਂ ਸਰਕਾਰਾਂ ਦੇ ਵਿੱਚ ਤਾਂ ਬਹੁਤ ਘੱਟ ਜਿਹੜੀ ਡਿਵੈਲਪਮੈਂਟ ਹੋਈ ਹੈ, ਬਹੁਤ ਘੱਟ ਹੋਈ ਹੈ। ਇਹ ਸਰਕਾਰ ਨੇ ਤਾਂ ਸਾਨੂੰ ਪੂਰੇ ਗੱਫੇ ਦਿੱਤੇ ਹੋਏ ਨੇ।
ਪਿਛਲੀਆਂ ਸਰਕਾਰਾਂ ਅਕਾਲੀ ਦਲ ਦੀ ਵੀ ਰਹੀ ਹੈ, ਕਾਂਗਰਸ ਦੀ ਵੀ ਰਹੀ ਹੈ, ਤੇ ਇਹ ਜਿਹੜੀ ਸਰਕਾਰ ਆ 3 ਘੰਟੇ ਦਾ 3 ਸਾਲ ਦਾ ਜਿਹੜਾ ਸਮਾਂ ਰਿਹਾ ਇਹਨਾਂ ਦੇ ਕੋਲ, ਤੇ ਕਿੰਨਾ ਕੁ ਤੁਹਾਡੇ ਪਿੰਡ ਦੇ ਵਿੱਚ ਵਿਕਾਸ ਹੋਇਆ?
ਸਾਡੇ ਪਿੰਡ 'ਚ ਬਹੁਤ ਜ਼ਿਆਦਾ ਵਿਕਾਸ ਹੋਇਆ ਜੀ। ਪੂਰੀਆਂ ਗਰਾਂਟਾਂ ਜੋ ਵੀ ਅਸੀਂ ਨੇ ਡਿਮਾਂਡ ਕੀਤੀ ਹੈ, ਸਾਨੂੰ ਸਾਰੀਆਂ ਉਪਲਬਧ ਕਰਾਈਆਂ ਨੇ ਇਹਨਾਂ ਨੇ।
ਅਸੀਂ ਹੋਰ ਵੀ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਨੂੰ ਲੈ ਕੇ ਵੀ ਗੱਲਬਾਤ ਕੀਤੀ ਜਾਂਦੀ ਹੈ, ਸਿੱਖਿਆ ਦੇ ਮੁੱਦੇ ਨੂੰ ਲੈ ਕੇ ਵੀ ਗੱਲਬਾਤ ਕੀਤੀ ਹੈ, ਨਸ਼ਿਆਂ ਨੂੰ ਲੈ ਕੇ ਵੀ ਗੱਲਬਾਤ ਕੀਤੀ ਜਾਂਦੀ ਹੈ। ਪਿੰਡ ਦੇ ਲੋਕਾਂ ਨਾਲ ਅਸੀਂ ਗੱਲਬਾਤ ਕਰ ਲੈਂਦੇ ਹਾਂ ਕਿ ਕਿਸ ਤਰ੍ਹਾਂ ਦਾ ਜਿਹੜਾ ਪਿੰਡ ਦੇ ਤੁਸੀਂ ਵੀ ਨੌਜਵਾਨ ਹੋ, ਜਿਸ ਤਰ੍ਹਾਂ ਕਿ ਪਿੰਡਾਂ ਦੇ ਵਿੱਚ ਵੀ ਜਿਹੜਾ ਨਸ਼ਾ ਅੱਜ ਕੱਲ੍ਹ ਆਮ ਦੇਖਣ ਨੂੰ ਮਿਲਦਾ, ਕਿੰਨਾ ਕੁ ਇਸ ਵਾਰ ਫਰਕ ਦੇਖਣ ਨੂੰ ਮਿਲਿਆ?
ਇਸ ਵਾਰ ਫਰਕ ਬਹੁਤ ਜ਼ਿਆਦਾ ਪੈ ਰਿਹਾ ਜੀ। ਪਹਿਲਾਂ ਸਰਕਾਰਾਂ ਸੀਗੀਆਂ, ਉਦੋਂ ਇੰਨਾ ਧਿਆਨ ਨਹੀਂ ਸੀ ਦੇ ਰਹੇ ਜੀ। ਇਸ ਵਾਰ ਪੂਰਾ ਐਨ ਡਟ ਕੇ ਮੁਕਾਬਲਾ ਹੋ ਰਿਹਾ ਨਸ਼ਿਆਂ ਵਿਰੁੱਧ ਜੀ। ਅਸੀਂ ਬਹੁਤ ਖੁਸ਼ ਹਾਂ ਜੀ ਪਿੰਡ ਵਿੱਚ। ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਹੈ ਜੀ। ਇਸ ਵਾਰ ਪੂਰਾ ਐਨ ਅਫਸਰ ਨੇ ਜਿਹੜੇ, ਉਹ ਵੀ ਐਨ ਚੰਗੇ ਤਰੀਕੇ ਨਾਲ ਕੰਮਕਾਰ ਕਰ ਰਹੇ ਨੇ। ਬਾਕੀ ਸਾਡੇ ਪਿੰਡ ਦੇ ਸਰਪੰਚ ਸਾਹਿਬ ਨੇ, ਇਹ ਵੀ ਬਹੁਤ ਡਟ ਕੇ ਮੁਕਾਬਲਾ ਕਰ ਰਹੇ ਨੇ ਨਸ਼ਿਆਂ ਵਿਰੁੱਧ। ਬਹੁਤ ਫਰਕ ਹੈ ਜੀ।
ਨੌਜਵਾਨਾਂ ਦੀ ਗੱਲ ਹੋਈ ਆ, ਅਸੀਂ ਨੌਜਵਾਨਾਂ ਨਾਲ ਹੋਰ ਵੀ ਗੱਲਬਾਤ ਕਰਾਂਗੇ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਵੀ ਚੱਲ ਰਿਹਾ ਹੈ ਤੇ ਪਿੰਡਾਂ ਦੇ ਵਿੱਚ ਨੌਜਵਾਨਾਂ ਦੇ ਲਈ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਪੈਦਾ ਕੀਤਾ ਜਾ ਰਿਹਾ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਨ ਦੇ ਲਈ ਤੁਹਾਡੇ ਪਿੰਡ ਦੇ ਵਿੱਚ ਕੀ ਕੁਝ ਕੀਤਾ ਜਾ ਰਿਹਾ ਹੈ?
ਸਾਡੇ ਪਿੰਡ ਦੇ ਵਿੱਚ ਜੀ ਸਾਡੇ ਸਰਪੰਚ ਸਾਹਿਬ ਨੇ ਇਕਬਾਲ ਸਿੰਘ ਰਾਏ ਜੀ, ਇਹ ਇੱਕ ਹਾਕ ਤੇ ਹੀ ਸੁਣਦੇ ਨੇ ਸਾਡੀ ਗੱਲ, ਤੇ ਜਿਵੇਂ ਵੀ ਮਾੜਾ ਮੋਟਾ ਕੋਈ ਨਸ਼ੇ ਦਾ ਪਹਿਲਾਂ ਜੋ ਦਿਖਦਾ ਸੀਗਾ ਉਹ ਬਿਲਕੁਲ ਜ਼ੀਰੋ ਹੋ ਚੁੱਕਿਆ। ਤੇ ਬਾਕੀ ਭਗਵੰਤ ਮਾਨ ਨੇ ਜਿਹੜਾ ਆਪਣੇ ਮੁੱਖ ਮੰਤਰੀ ਨੇ, ਇਹਨਾਂ ਨੇ ਜੋ ਦਿੱਤਾ ਟੋਲ ਫ੍ਰੀ ਨੰਬਰ ਦਿੱਤਾ ਹੋਇਆ, ਉਹ ਇੱਕ ਬਹੁਤ ਵੱਡੀ ਫੈਸਿਲਿਟੀ ਆ, ਠੀਕ ਆ। ਉਹ ਬਹੁਤ ਜ਼ਿਆਦਾ ਜਾਗਰੂਕਤਾ ਫੈਲ ਚੁੱਕੀ ਆ ਤੇ ਨਸ਼ਾ ਲਗਭਗ ਜ਼ੀਰੋ ਹੋ ਚੁੱਕਿਆ।
ਪਿੰਡ ਦੇ ਵਿੱਚ ਨੌਜਵਾਨਾਂ ਦੇ ਲਈ ਕੋਈ ਕਾਰਜ ਆਰੰਭ ਕੀਤਾ ਹੋਵੇ, ਸਰਕਾਰ ਵੱਲੋਂ ਗ੍ਰਾਂਟ ਆਈ ਹੋਵੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਲਈ ਜਾਂ ਹੋਰ?
ਦੇਖੋ ਜੀ, ਹੁਣ ਜੇ ਤੁਸੀਂ ਕੰਮ ਦੀ ਗੱਲ ਕਰਦੇ ਹੋ ਤਾਂ ਪਿੱਛੇ ਗਰਾਊਂਡ ਤੁਹਾਡੇ ਸਾਹਮਣੇ ਕੰਮ ਚੱਲ ਰਿਹਾ ਜੀ, ਉਸਾਰੀ ਚੱਲ ਰਹੀ ਹੈ ਗਰਾਊਂਡ ਦੀ, ਚਾਰ ਦੀਵਾਰੀ ਦਾ ਕੰਮ ਚੱਲ ਰਿਹਾ ਤੇ ਸਾਨੂੰ ਲਗਭਗ ਲੱਖਾਂ ਦਾ ਹੀ, ਸਰਪੰਚ ਸਾਹਿਬ ਕਿੰਨਾ ਹੈ? ਤਕਰੀਬਨ 20 ਤੋਂ 25 ਲੱਖ ਰੁਪਇਆ ਸਾਨੂੰ ਗ੍ਰਾਂਟ ਆ ਚੁੱਕੀ ਹੈ, ਜਿਹੜੀ ਕਿ ਆ ਤੁਹਾਡੇ ਸਾਹਮਣੇ ਹੌਲੀ ਹੌਲੀ ਕਰਕੇ ਗਰਾਊਂਡ ਬਣ ਰਿਹਾ ਹੈ।
ਇਕਬਾਲ ਜੀ, ਪਿੰਡ ਦੇ ਵਿੱਚ ਨੌਜਵਾਨਾਂ ਦਾ ਵੀ ਕਹਿਣਾ ਵੀ ਵਿਕਾਸ ਹੋਇਆ, ਕਿਹੜੇ ਕਿਹੜੇ ਪਿੰਡ ਦੇ ਵਿੱਚ ਵਿਕਾਸ ਹੋਏ ਨੇ ਹੁਣ ਤੱਕ?
ਜਗਮੀਤ ਜੀ, ਪਹਿਲਾਂ ਤੁਹਾਡਾ ਧੰਨਵਾਦ ਬਹੁਤ ਬਹੁਤ। ਮੈਂ ਆਪਣੇ ਨਗਰ ਵੱਲੋਂ, ਪੰਚਾਇਤ ਵੱਲੋਂ ਤੁਹਾਡਾ ਮੋਸਟ welcome ਜੀ ਨੂੰ ਆਖਦਾ। ਜਿਵੇਂ ਕਿ ਤੁਹਾਨੂੰ ਮੇਰੇ ਨੌਜਵਾਨ ਵੀਰਾਂ ਨੇ, ਸਾਡੇ ਬਜ਼ੁਰਗਾਂ ਨੇ ਦੱਸਿਆ ਹੈ, ਜੇ ਗੱਲ ਕਰੀਏ ਡਿਵੈਲਪਮੈਂਟ ਦੀ, ਜਿੱਥੇ ਕਿ ਡਿਵੈਲਪਮੈਂਟ ਦੇ ਵਿੱਚ ਜਿਹੜੀਆਂ ਸਾਡੇ ਪਹਿਲਾਂ ਬਿਲਡਿੰਗਾਂ ਬਣੀਆਂ ਹੋਈਆਂ ਨੇ, ਉਹਨਾਂ ਦਾ ਜਿਹੜਾ ਪ੍ਰੋਪਰ ਹੀ ਸਾਰਾ ਜਿਹੜਾ ਉਹਨਾਂ ਦੀ ਜਿਹੜੀ ਕਿਤੇ ਵੀ ਤੋੜ ਭੰਨ ਸਾਰੀ ਜੋ ਵੀ ਹੈਗੀ, ਅਸੀਂ ਪ੍ਰੋਪਰ ਉਹਦਾ ਮੇਨਟੇਨ ਉਹਨਾਂ ਨੂੰ ਸਾਰੀ ਬਿਲਡਿੰਗ ਨੂੰ ਮੇਨਟੇਨ ਕਰ ਰਹੇ ਹਾਂ। ਉਸ ਤੋਂ ਅੱਗੇ ਆਪਾਂ ਗੱਲ ਕਰ ਲਈਏ ਸਕੂਲ ਦੀ। ਸਾਡੇ ਪਿੰਡ ਦੇ ਸਕੂਲ ਨੂੰ ਇਹ ਪਹਿਲੀ ਵਾਰ ਹੋਇਆ ਕਿ ਸਕੂਲ ਨੂੰ ਸਰਕਾਰੀ ਸਕੂਲ ਨੂੰ ਗ੍ਰਾਂਟਾਂ ਪਈਆਂ ਨੇ। ਸੋ ਉੱਥੇ ਜਿਹੜੀਆਂ ਇੰਟਰਲੋਕ ਟਾਈਲਾਂ ਨੇ, ਆਪਣੇ ਟੋਟਲੀ ਵਾਸ਼ਰੂਮ ਨੇ, ਟੋਇਲਟਾਂ ਨੇ, ਪਾਣੀ ਦਾ ਪ੍ਰਬੰਧ ਬੱਚਿਆਂ ਲਈ, ਜਿਵੇਂ ਸਰਕਾਰਾਂ ਪਹਿਲਾਂ ਜਿਹੜਾ ਬੱਚਿਆਂ ਲਈ ਜਿਹੜਾ ਖਾਣਾ ਉਹ ਤਾਂ ਪਹਿਲਾਂ ਹੀ ਐਜ਼ it free ਹੈਗਾ। ਸੋ ਉਹਦੀ ਕੁਆਲਿਟੀ ਜਾ ਕੇ ਅਸੀਂ ਚੈੱਕ ਕਰਦੇ ਹਾਂ ਤੇ ਬੱਚਿਆਂ ਨੂੰ ਆਪਣੇ ਫੂਡ ਦੇ ਵਿੱਚ ਨਾਲ ਫਰੂਟ ਵੀ ਆਉਂਦਾ। ਸੋ ਉਸ ਤੋਂ ਇਲਾਵਾ ਜੀ ਆਪਾਂ ਤੁਸੀਂ ਗੱਲ ਕੀਤੀ ਹੈ ਨੌਜਵਾਨੀ ਦੀ, ਜਿੱਦਾਂ ਕਿ ਤੁਹਾਨੂੰ ਮੇਰੇ ਨੌਜਵਾਨ ਵੀਰ ਨੇ ਦੱਸਿਆ ਕਿ ਸਾਡੇ ਪਿੰਡ ਦੇ ਵਿੱਚ ਅਸੀਂ ਲਗਭਗ 2.5 ਏਕੜ ਦੇ ਵਿੱਚ ਗਰਾਊਂਡ ਬਣਾ ਰਹੇ ਹਾਂ। ਜਿਹੜਾ ਪਲੇ ਗਰਾਊਂਡ ਆ ਉਹਦਾ ਕੰਮ ਚੱਲਦਾ। ਸੋ ਜਿੱਥੇ ਦੀ ਚਾਰ ਦੀਵਾਰੀ ਹੋਣੀ ਆ, ਟਰੈਕ ਬਣਨਾ, ਅਸੀਂ ਉਹ ਗਰਾਊਂਡ ਦੇ ਵਿੱਚ ਜਿਹੜੇ ਵੱਖ-ਵੱਖ ਖੇਡਾਂ ਦੇ ਨੇ ਜਿਹੜੇ ਉਹ ਜਿਹੜੇ ਨੇ ਉਰੇ ਗਰਾਊਂਡ ਬਣਾ ਕੇ ਦੇਣੇ ਨੇ। ਤੇ ਉਸ ਤੋਂ ਇਲਾਵਾ ਜਿੰਮ, ਜੋ ਸਾਡੀ ਅੱਗੇ ਸੋਚ ਆ, ਸਰਕਾਰ ਦੀ ਪਾਲਿਸੀਆਂ ਨੇ, ਉਹ ਖੇਡ ਕਿੱਟਾਂ ਹੋ ਗਈਆਂ, ਚਾਹੇ ਉਹ ਵਾਲੀਬਾਲ ਦੀ ਕਿੱਟ ਹੋਵੇ, ਕ੍ਰਿਕਟ ਦੀ ਕਿੱਟ ਹੋਵੇ, ਤਾਂ ਕਿ ਜਿਹੜੇ ਅਸੀਂ ਬੱਚੇ ਨੇ ਉਹਨੂੰ ਗਰਾਊਂਡ ਨਾਲ ਜੋੜ ਸਕੀਏ ਤੇ ਨਸ਼ਿਆਂ ਤੋਂ ਦੂਰ ਰਹਿਣ। ਜਿਹੜੀ ਇਹ ਯੂਥ ਨੂੰ ਲੈ ਕੇ ਜੋ ਸਾਡੀ ਜਿਹੜੀ ਸਰਕਾਰ ਦੀ ਭਗਵੰਤ ਮਾਨ ਜੀ ਦੀ, ਸਾਡੇ ਹਲਕੇ ਦੇ MLA ਵਿਧਾਇਕ ਗੁਰਿੰਦਰ ਸਿੰਘ ਗੈਰੀ ਵੜਿੰਗ ਜੀ ਦੀ, ਜੋ ਬਹੁਤ ਇਹ ਚੀਜ਼ ਨੂੰ ਲੈ ਕੇ ਸੰਜੀਦਾ ਨੇ ਤੇ ਸਾਨੂੰ ਹਮੇਸ਼ਾ ਹੀ ਜਦੋਂ ਵੀ ਕੋਈ ਮੀਟਿੰਗ ਹੁੰਦੀ ਆ ਤਾਂ ਹਮੇਸ਼ਾ ਨੌਜਵਾਨੀ ਦੀ ਗੱਲ ਕਰਦੇ ਨੇ, ਵਿਕਾਸ ਦੀ ਗੱਲ ਕਰਦੇ ਨੇ। ਆਹਲੀ ਗੱਲ ਹੈ ਕਿ ਬਾਈ ਜੀ ਨਸ਼ਿਆਂ ਦੀ ਜੇ ਆਪਾਂ ਗੱਲ ਕਰੀਏ, ਜਿਹੜਾ ਅੱਜ ਦਾ ਜਿਹੜਾ ਸਮਗਲਿੰਗ ਕਰਦਾ ਨਾ, ਉਹ ਬੰਦਾ ਜਾਂ ਤਾਂ ਸਲਾਖਾਂ ਪਿੱਛੇ ਆ, ਉਹਤੇ ਪਰਚਾ ਹੋ ਚੁੱਕਿਆ, ਜਾਂ ਉਹ ਸਾਡੇ ਏਰੀਆ ਛੱਡ ਚੁੱਕਿਆ। ਸਾਡੇ ਪ੍ਰਸ਼ਾਸਨ ਦਾ, ਪੁਲਿਸ ਦਾ, ਸਰਕਾਰ ਦਾ, ਸਾਡੇ MLA ਸਾਹਿਬ ਦਾ ਇੰਨਾ ਕੁ ਉਰੇ ਜਿਹੜਾ ਖੌਫ ਹੋ ਚੁੱਕਿਆ ਉਹਨਾਂ ਸਮਗਲਰਾਂ ਨੂੰ, ਜਿਹੜੇ ਪਿਛਲੇ ਲੰਬੇ ਸਮੇਂ ਤੋਂ ਸਰਕਾਰਾਂ ਦੀ ਅਣਗਹਿਲੀ ਕਾਰਨ ਉਰੇ ਜਿਹੜਾ ਨਸ਼ਾ ਵਿਕਦਾ ਸੀਗਾ, ਉਹ ਬਿਲਕੁਲ ਬਹੁਤ ਡਰ ਪੈ ਚੁੱਕਿਆ। ਚਲੋ ਫਿਲਹਾਲ ਆਪਾਂ ਖਤਮ ਨਹੀਂ ਕਹਿ ਸਕਦੇ, ਕਾਫੀ ਹੱਦ ਤੱਕ ਜਿਹੜਾ ਉਹਦਾ ਲੱਕ ਟੁੱਟਿਆ। ਜਿਹੜੇ ਐਡਿਕਟਡ ਨੌਜਵਾਨ ਨੇ, ਖਾਸ ਕਰਕੇ ਜਿਹੜੇ ਬੱਚੇ ਇਹ ਜਿਹੜਾ ਮੈਂ ਗੱਲ ਕਰਾਂ ਸਿੰਥੈਟਿਕ ਨਸ਼ਾ, ਜਿਹਨੂੰ ਆਪਾਂ ਚਿੱਟਾ ਜਾਂ ਸਮੈਕ ਕਹਿ ਦਿੰਦੇ ਹਾਂ, ਬੱਚੇ ਜਿਹੜੇ ਐਡਿਕਟਡ ਜਾਂ ਮੈਡੀਕਲ ਨਸ਼ਾ ਹੋ ਗਿਆ, ਇਹਦੇ ਆਦੀ ਹੋ ਚੁੱਕੇ ਨੇ। ਸੋ ਸਰਕਾਰ ਦੀਆਂ ਸਾਡੇ ਪਿੰਡਾਂ 'ਚ ਕਮੇਟੀਆਂ ਬਣਾਈਆਂ ਜਾ ਚੁੱਕੀਆਂ ਨੇ। ਅਸੀਂ ਉਹਦੇ ਵਿੱਚ ਨੌਜਵਾਨ ਵਿੱਚ ਕੁਛ ਲਏ ਨੇ, ਦੋ ਜਾਂ ਪੰਚਾਇਤ ਦੇ ਨੁਮਾਇੰਦੇ ਲਏ ਨੇ ਜਾਂ ਮੋਹਤਬਰ ਸੱਜਣ ਲਏ ਨੇ, ਜਿਹੜੇ ਤਜਰਬੇਕਾਰ ਆਗੂ ਨੇ ਸਾਡੇ ਪਿੰਡ ਦੇ। ਕਮੇਟੀਆਂ ਬਣੀਆਂ ਨੇ, ਕਮੇਟੀਆਂ ਬਣਦੇ ਉਹਨਾਂ ਤੋਂ ਸਾਰਾ ਹੀ ਉਹਨਾਂ ਨਾਲ ਡਿਸਕਸ ਕੀਤਾ ਪ੍ਰਸ਼ਾਸਨ ਨੇ। ਸੋ ਬੱਚਿਆਂ ਨੂੰ ਇਹ ਜਿਹੜਾ ਕੋਹੜ ਆ ਨਸ਼ੇ ਵਾਲਾ, ਇਹ ਤੋਂ ਕੱਢਣ ਲਈ ਸਰਕਾਰ ਨੇ ਉਹਦਾ ਪ੍ਰੋਪਰ ਜਿਹੜਾ ਫ੍ਰੀ ਆਫ ਕੋਸਟ ਇਲਾਜ ਕਰਾਇਆ ਜਾ ਰਿਹਾ। ਬੜਾ ਸੋਹਣਾ ਇਲਾਜ ਹੈ। ਹਸਪੀਟਲਾਂ ਦੇ ਵਿੱਚ ਜਿਹੜੇ ਪ੍ਰਬੰਧ ਨੇ ਬਹੁਤ ਚੰਗੇ ਨੇ, ਤਾਂ ਕਿ ਜਿਹੜੇ ਬੱਚੇ ਨੇ ਇਹ ਚੀਜ਼ ਤੋਂ ਦੂਰ ਰਹਿ ਸਕਣ। ਸੋ ਉਹਨਾਂ ਦੀ ਕਾਉਂਸਲਿੰਗ ਕੀਤੀਆਂ ਜਾ ਰਹੀਆਂ ਨੇ। ਤੇ ਨਸ਼ਿਆਂ ਨੂੰ ਲੈ ਕੇ ਵੀ ਜਿਹੜੀ ਸਰਕਾਰ ਬਹੁਤ ਸੰਜੀਦਾ ਸੀ। ਧੰਨਵਾਦ ਕਰਦੇ ਹਾਂ ਭਗਵੰਤ ਸਿੰਘ ਮਾਨ ਦਾ, ਜਿਹਨਾਂ ਨੇ ਇੰਨੇ ਲੰਬੇ ਸਮੇਂ ਤੋਂ ਜਿਹੜਾ ਕੋਹੜ ਸੀ ਚਿੱਟੇ ਨਸ਼ੇ ਦਾ ਤੇ ਸਿੰਥੈਟਿਕ ਜਿਹੜਾ ਸਮੈਕ ਦਾ, ਮੈਡੀਕਲ ਨਸ਼ੇ ਦਾ, ਜਿਹੜਾ ਇਹਦਾ ਕੋਹੜ ਦਾ ਲੱਕ ਤੋੜਿਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਬਿਲਕੁਲ ਜ਼ੀਰੋ ਹੋ ਜਾਊ।
ਪਿੰਡਾਂ ਦੇ ਲੋਕਾਂ ਦੇ ਲਈ ਹੋਰ ਕਿਹੜੀਆਂ-ਕਿਹੜੀਆਂ ਸਹੂਲਤਾਂ ਪਿੰਡਾਂ ਦੇ ਵਿੱਚ ਮੌਜੂਦ ਨੇ ਤੁਹਾਡੇ ਪਿੰਡ?
ਗੱਲ ਕਰਦੇ ਆਪਾਂ ਜਗਮੀਤ ਜੀ ਸਹੂਲਤਾਂ ਦੀ, ਜੋ ਸਾਡਾ ਟੀਚਾ ਦੇਖੋ ਹੁਣ ਸਕੀਮ ਆਈ ਹੈ ਕੱਚੇ ਮਕਾਨਾਂ ਦੀ।
ਤਕਰੀਬਨ ਤਕਰੀਬਨ ਜੋ ਅਸੀਂ ਪਿੰਡ 'ਚ ਸਰਵੇ ਕਰਾਇਆ, ਜਿਹੜੇ ਵੀ ਸਾਡੇ ਪਿੰਡ ਦੇ ਵਿੱਚ ਕੋਈ ਕੱਚੇ ਮਕਾਨ ਵਾਲੇ ਜਿਨ੍ਹਾਂ ਨੂੰ ਲੋੜ ਆ, ਤਕਰੀਬਨ ਅਸੀਂ ਸਾਰਿਆਂ ਦੀ ਜਿਹੜੀ ਲਿਸਟਾਂ ਬਣਾ ਚੁੱਕੇ ਹਾਂ, ਪ੍ਰਸ਼ਾਸਨ ਕੋਲ ਭੇਜ ਚੁੱਕੇ ਹਾਂ। ਬੜੇ ਜਲਦੀ ਜਿਹੜਾ ਇਹਨਾਂ ਲੋੜਵੰਦ ਜਿਹੜੇ ਸਾਡੇ ਇਨਸਾਨ ਸਾਡੇ ਪਿੰਡ ਦੇ ਵਸਨੀਕ ਨੇ, ਉਹਨਾਂ ਨੂੰ ਜਿਹੜੇ ਕੱਚੇ ਮਕਾਨ ਅਸੀਂ ਜਿਹੜੇ ਹੈਗੇ ਨੇ ਦੇਵਾਂਗੇ ਬਣਾ ਕੇ, ਤਾਂ ਕਿ ਜਿਹੜਾ ਕੋਈ ਵੀ ਪਰਿਵਾਰ ਆ ਸਾਡੇ ਪਿੰਡ ਦਾ ਉਹ ਕੱਚੀ ਛੱਤ ਥੱਲੇ ਨਾ ਰਹਿ ਸਕੇ। ਅਗਲੀ ਤੁਸੀਂ ਗੱਲ ਕਰ ਦੋ ਸਕੀਮ ਦੀ, ਜਿਹੜਾ ਪਾਣੀ ਹੈ, ਸਾਡੇ ਵਾਟਰ ਬਾਕਸ ਦੀ ਟੈਂਕੀ ਆ, ਜਿਹੜਾ ਪਾਣੀ ਘਰ ਘਰ ਪਹੁੰਚਦਾ, ਜਿਹੜੇ ਕੁਝ ਪਰਿਵਾਰ ਨੇ ਉਹਦੀ ਲਾਈਨਾਂ ਪੈ ਰਹੀਆਂ ਨੇ। 2 ਲੱਖ ਰੁਪਏ ਦੀ ਗ੍ਰਾਂਟ ਸਾਡੀ ਜਿਹੜੀ ਵਾਟਰ ਬਾਕਸ ਨੂੰ ਪੈ ਚੁੱਕੀ ਆ, ਜਿਹੜਾ ਘਰ ਘਰ ਅਸੀਂ ਪਾਣੀ ਪਹੁੰਚਾਈਏ। ਅਗਲੀ ਜਿਹੜੀ ਸਹੂਲਤ ਦੀ ਗੱਲ ਕਰਦੇ ਆਪਾਂ ਲਾਈਟ ਦੀ, ਉਹ ਬਿਲਕੁਲ ਫ੍ਰੀ ਆ। ਸਾਡੇ ਪਿੰਡ ਦੇ ਵਿੱਚ ਕਿਸੇ ਨੂੰ ਬਿੱਲ ਨਹੀਂ ਆਉਂਦਾ, ਜ਼ੀਰੋ ਬਿੱਲ ਆਉਂਦਾ ਸਾਰਿਆਂ ਨੂੰ। ਇਹ ਸਰਕਾਰ ਦੇ ਸਹੂਲਤਾਂ ਨੇ। ਜਿਹੜੀ ਆਟਾ ਦਾਲ ਸਕੀਮ ਉਹ ਹੈ ਜਿਹੜੀ ਚੱਲ ਰਹੀ ਹੈ, ਜਿਹੜਾ ਸਾਡੇ ਗਰੀਬ ਵਰਗ ਆ, ਮਜ਼ਦੂਰ ਵਰਗ ਨੇ, ਉਹਨੂੰ ਅਸੀਂ ਨਰੇਗਾ ਰਾਹੀਂ ਜਿਹੜਾ ਕੰਮ ਦੇ ਰਹੇ ਹਾਂ। ਤੋਂ ਸਾਡੀ ਕੋਸ਼ਿਸ਼ ਆ ਕਿ ਹਰ ਪਰਿਵਾਰ ਨੂੰ ਜਿਹੜਾ 100 ਦਿਨ ਦਾ ਕੰਮ ਹੈ ਉਹ ਮਿਲੇ, ਤੇ ਜਿਹੜਾ ਕੁਝ ਵਿਅਕਤੀਆਂ ਦੇ ਜਿਹੜੇ ਕਾਰਡ ਨੇ ਉਹ ਨਹੀਂ ਬਣੇ ਸੀਗੇ, ਨਵੇਂ ਕਾਰਡ ਬਣਵਾ ਰਹੇ ਹਾਂ। ਜਿਹੜੇ ਪਰਿਵਾਰ ਵੱਡੇ ਹੋ ਗਏ, ਉਹਦੇ ਬੱਚੇ ਅੱਗੇ ਹੋ ਗਏ ਅਤੇ ਅਲੱਗ-ਅਲੱਗ ਨੇ, ਪਰ ਉਹਦੇ ਕਾਰਡ ਇੱਕ ਸੀ, ਇਹ ਦਿੱਕਤਾਂ ਸੀਗੀਆਂ, ਉਹਨਾਂ ਦਾ ਰਾਸ਼ਨ ਕਾਰਡ ਇੱਕ ਸੀਗਾ ਤੇ ਕਾਰਡ ਇੱਕ ਸੀ, ਪਰਿਵਾਰ ਵੱਡਾ ਹੋ ਗਿਆ, ਬੱਚੇ ਅੱਗੇ ਵਿਆਹ ਗਏ, ਉਹਨਾਂ ਦੇ ਜਿਹੜੇ ਕਾਰਡ ਨੇ ਉਹਦੇ ਵਿੱਚੋਂ ਕੈਂਸਲ ਕਰਕੇ ਤੇ ਕਾਰਡ ਜਿਹੜੇ ਨੇ ਬਹੁਤ ਜਲਦੀ ਨਵੇਂ ਬਣਾਏ ਜਾ ਰਹੇ ਨੇ, ਉਹਨੂੰ ਰੁਜ਼ਗਾਰ ਦੇਣ।
ਪਿੰਡਾਂ ਦੇ ਵਿੱਚ ਵਿਆਹ ਦੀ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ, ਵਿਆਹ ਜਿਹੜੇ ਜ਼ਰੂਰਤਮੰਦ ਲੋਕ ਨੇ ਉਹ ਕਿੱਥੇ ਕਰਦੇ ਨੇ, ਦੂਰ ਜਾਣਾ ਪੈਂਦਾ ਜਾਂ ਤੁਹਾਡੇ ਪਿੰਡ ਦੇ ਵਿੱਚ ਵੀ ਐਸੀ ਕੋਈ ਸਹੂਲਤ ਹੈਗੀ?
ਦੇਖੋ, ਸਾਡੇ ਜਿਹੜਾ ਮੈਰਿਜ ਪੈਲਸ ਹੈ, ਮੈਂ ਵੀ ਗੱਲ ਕਰਾਂ, ਉਹ ਸਾਡੇ ਪਹਿਲਾਂ ਹੀ ਪੰਚਾਇਤਾਂ ਵੱਲੋਂ ਬਣਾਇਆ ਗਿਆ, ਪਹਿਲੇ ਸਰਕਾਰਾਂ ਵੱਲੋਂ ਬਣਾਇਆ ਗਿਆ, ਉਹ ਸਾਰਾ ਤਿਆਰ ਹੋ ਗਿਆ ਸੀਗਾ। ਤੋਂ ਜਿਹੜੀ ਕੁਛ ਉਹਦੀ ਮੁਰੰਮਤ ਹੈ ਉਹ ਰਹਿੰਦੀ ਸੀ ਕਰਨ ਤੋਂ, ਜਿਵੇਂ ਕਿ ਆਪਾਂ ਖਿੜਕੀਆਂ ਟਾਕੀਆਂ ਕਹਿੰਦੇ ਹਾਂ, ਮੰਨ ਲਓ ਵੀ ਇੱਕ ਢਾਂਚਾ ਖੜਾ ਸੀਗਾ, ਜਿਹੜੀ ਉਹ ਤਿਆਰੀ ਹੈ ਉਹ ਅਸੀਂ ਲਿਆ ਕੇ ਹੁਣ ਸਾਡੋ ਜਿੱਥੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, MLA ਸਾਹਿਬ ਨੇ ਜੋ ਦੀ ਸਾਨੂੰ ਵਾਹਵਾ ਗ੍ਰਾਂਟਾਂ ਦਿੱਤੀਆਂ ਨੇ, ਉਹ ਅਸੀਂ ਲਿਆ ਕੇ ਸਾਰੀ ਉਹਦੀ ਪ੍ਰੋਪਰ ਮੁਕੰਮਲ ਤਿਆਰੀ ਕਰਾ ਚੁੱਕੇ ਹਾਂ। ਸਾਡੇ ਪਿੰਡ ਤੋਂ ਇਲਾਵਾ ਸਾਡੇ ਆਲੇ ਦੁਆਲੇ 10 ਪਿੰਡਾਂ ਦੇ ਜਿਹੜੇ ਉੱਥੇ ਜਿਹੜੇ ਗਰੀਬ ਪਰਿਵਾਰ ਨੇ, ਉਹ ਉੱਥੇ ਆ ਕੇ ਜਿਹੜੇ ਆਪਣੇ ਬੱਚਿਆਂ ਦੀ, ਆਪਣੀ ਬੱਚਿਆਂ ਦਾ ਵਿਆਹ ਕਰਦੇ ਨੇ। ਸੋ ਜਿਹੜੀ ਉਹਦੀ ਬਹੁਤ ਵੱਡੀ ਸਹੂਲਤ ਹੈ, ਉਹਦੇ ਵਿੱਚ ਅਸੀਂ ਬਹੁਤ ਸੋਹਣਾ ਪਾਰਕ, ਉਹਦੇ ਵਿੱਚ ਪਾਰਕ ਬਣਾਇਆ, ਬੂਟੇ ਲਾਏ ਨੇ, ਬੈਂਚ ਰੱਖੇ ਨੇ। ਸੋ ਜਿਹੜਾ ਅਸੀਂ ਉਹਨੂੰ ਬਹੁਤ ਸੋਹਣਾ ਮੇਨਟੇਨ ਕੀਤਾ ਹੋਇਆ ਤੇ ਜਿਹੜੀ ਸਾਡੇ ਲੋਕਾਂ ਨੂੰ ਵਿਆਹਾਂ ਲਈ ਬਹੁਤ ਵੱਡੀ ਸਹੂਲਤ ਹੈ।
ਅਸੀਂ ਹੋਰ ਵੀ ਅੱਗੇ ਗੱਲਬਾਤ ਕਰ ਲੈਂਦੇ ਹਾਂ ਨੌਜਵਾਨਾਂ ਨਾਲ ਕਿ ਪਿੰਡ ਦੇ ਵਿੱਚ ਹੋਰ ਜਿਹੜੇ ਵਿਕਾਸ ਦੇ ਕਾਰਜ ਨੇ ਜਾਂ ਹੋਣ ਵਾਲੇ ਕਾਰਜ ਨੇ ਉਹ ਕਿਹੜੇ ਹੋਣੇ ਚਾਹੀਦੇ ਹਨ ਤਾਂ ਜੋ ਉਹਨਾਂ ਨੂੰ ਹੋਰ ਜਿਹੜੀਆਂ ਸਹੂਲਤਾਂ ਮਿਲ ਸਕਣ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਭਿਸ਼ੇਕ ਹੈ ਜੀ। ਅਸੀਂ ਕਈ ਵਾਰ ਸੋਚਦੇ ਹਾਂ, ਪਹਿਲਾਂ ਤਾਂ ਜਿਹੜੇ ਬੱਚੇ ਸੀ ਆਪਣੇ ਨਸ਼ਿਆਂ 'ਤੇ ਲੱਗੇ ਰਹਿੰਦੇ ਸੀ, ਚਲੋ ਉਹਦੀ ਆਪਾਂ ਨੇ ਗੱਲ ਬਹੁਤ ਕਰ ਲਈ ਕਿ ਇਹਨਾਂ ਨੇ ਨੱਥ ਪਾਈ ਹੈ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, MLA Garry Warring ਜੀ ਨੇ ਅਤੇ ਸਾਡੇ ਸਰਪੰਚ ਸਾਹਿਬ ਇਕਬਾਲ ਸਿੰਘ ਰਾਏ ਜੀ ਨੇ। ਹੁਣ ਪਿੱਛੇ ਗਰਾਊਂਡ 'ਤੇ ਉਸਾਰੀ ਦਾ ਕੰਮ ਚੱਲ ਰਿਹਾ, ਜਿਹੜੇ ਬੱਚੇ ਅੱਗੇ ਨਸ਼ਿਆਂ ਦੇ ਮਗਰ ਭੱਜਦੇ ਹੁੰਦੇ ਸੀ, ਹੁਣ ਉਹ ਬੱਚੇ ਇੱਥੇ ਆਪਣਾ ਸਮਾਂ ਖੇਡ ਵਿੱਚ ਬਤੀਤ ਕਰਨ ਆਉਂਦੇ ਆ। ਜੇ ਅਸੀਂ ਪਹਿਚਾਣ ਕਰਨੀ ਹੁੰਦੀ ਹੈ ਇਸ ਪਿੰਡ ਦੀ, ਕਈ ਵਾਰ ਅਸੀਂ ਛੋਟੇ ਬੱਚਿਆਂ ਨੂੰ ਘੁੰਮਣ ਫਿਰਨ ਆਉਂਦੇ ਹਾਂ, ਤਾਂ ਸਭ ਤੋਂ ਵੱਡੀ ਇੱਕ ਇਸ ਪਿੰਡ ਦੀ ਖਾਸੀਅਤ ਇਹ ਹੈ ਕਿ ਇੱਥੇ ਹਰਿਆਲੀ ਪੇੜਾਂ ਦੇ ਉੱਪਰ ਸਰਪੰਚ ਸਾਹਿਬ ਨੇ ਬਹੁਤ ਜ਼ੋਰ ਦਿੱਤਾ ਹੋਇਆ। ਬੇਜ਼ੁਬਾਨ ਪੰਛੀਆਂ ਜਿਹੜੇ ਉਹਨਾਂ ਦੇ ਬਹੁਤ ਆਲ੍ਹਣੇ ਨੇ। ਜਦੋਂ ਅਸੀਂ ਇਸ ਏਰੀਏ ਤੋਂ ਲੰਘਣਾ ਸ਼ੁਰੂ ਕਰਦੇ ਹਾਂ, ਜਿੱਥੇ ਸੰਘਣੇ ਪੇੜ ਆਉਣੇ ਸ਼ੁਰੂ ਹੁੰਦੇ ਆ, ਸਮਝ ਲੈਂਦੇ ਹਾਂ ਵੀ ਪਿੰਡ ਅੰਨੀਆਂ ਆ ਗਿਆ। ਜਿੱਥੋਂ ਖਤਮ ਹੁੰਦੇ ਆ, ਸਮਝ ਲੈਂਦੇ ਹਾਂ ਪਿੰਡ ਖਤਮ ਹੋ ਲਿਆ। ਮੈਨੂੰ ਨਹੀਂ ਲੱਗਦਾ ਸਾਡੇ ਆਲੇ ਦੁਆਲੇ ਦੇ ਕਿਸੇ ਵੀ ਪਿੰਡ ਦੇ ਵਿੱਚ ਇੰਨੇ ਪੇੜ ਪੌਦੇ ਲੱਗੇ ਹੋਣੇ ਆ ਜਿਹਨਾਂ ਉੱਪਰ ਇੰਨਾ ਖਰਚਾ ਕਿਸੇ ਪੰਚਾਇਤ ਨੇ, ਕਿਸੇ ਸਰਪੰਚ ਸਾਹਿਬ ਨੇ ਕਰਵਾਇਆ ਹੋਣਾ।
ਸਾਰੇ ਸਾਫ਼ ਸੁਥਰੀ ਹਵਾ ਦਾ ਆਨੰਦ ਮਾਣਦੇ ਹੈ। ਬਾਕੀ ਬੱਚੇ ਦਾ ਤੁਹਾਨੂੰ ਦੱਸਿਆ ਹੀ ਹੈ, ਕਈ ਵਾਰ ਜਦੋਂ ਵੀ ਅਸੀਂ ਸ਼ਾਮ ਨੂੰ ਲੰਘੀਦਾ, ਸਰਪੰਚ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ, ਲੋਕਾਂ ਨਾਲ ਘਿਰੇ ਹੁੰਦੇ ਨੇ। ਜਿਹੜੇ ਬੱਚੇ ਹੁੱਲੜਬਾਜ਼ੀ ਕੰਨੀ ਵੱਧ ਧਿਆਨ ਦਿੰਦੇ ਆ, ਉਹਨਾਂ ਨੂੰ ਵੀ ਰੋਕ ਕੇ ਸਮਝਾਉਂਦੇ ਆ ਵੀ ਆਪਣਾ ਬੱਚੋ ਕਿਹੜਾ ਰਸਤਾ ਹੋਣਾ ਚਾਹੀਦਾ, ਕਿਹੜੇ ਰਸਤੇ ਆਪਾਂ ਨੂੰ ਪੈਣਾ ਕਰਨਾ ਚਾਹੀਦਾ। ਯਾਨੀ ਇਹ ਗੱਲ ਕਹਿ ਸਕਦੇ ਹਾਂ ਕਿ ਇਹ ਪਿੰਡ ਵੀ ਸਿੱਧੇ ਰਸਤੇ ਸਰਪੰਚ ਸਾਹਿਬ ਬਹੁਤ ਵਧੀਆ ਐਫਰਟ ਆਪਣੇ ਕਰ ਰਹੇ ਨੇ ਪਾਉਣ ਵਾਸਤੇ।
ਸਹੂਲਤਾਂ ਤਾਂ ਤੁਸੀਂ ਨੇ ਚਲੋ ਗਿਣਾਤੀ ਵੀ ਸਹੂਲਤਾਂ ਪਿੰਡ ਦੇ ਵਿੱਚ ਹੈਗੀਆਂ ਨੇ, ਹੋਰ ਕੁਝ ਨਵਾਂ ਪਿੰਡ ਦੇ ਵਿੱਚ ਕੀ ਹੋਣਾ ਚਾਹੀਦਾ? ਕਿਉਂਕਿ ਟੈਕਨੀਕਲ ਦਾ ਜ਼ਮਾਨਾ ਵੀ ਜਿਹੜਾ ਆ ਗਿਆ, ਨੌਜਵਾਨ ਵੀ ਜਿਹੜੇ ਅੱਗੇ ਅੱਗੇ ਹੁਣ ਸ਼ਹਿਰਾਂ ਦੇ ਵੱਲ ਜਾ ਰਹੇ ਨੇ, ਪਿੰਡਾਂ ਦੇ ਨਾਲ ਜੋੜਨ ਵਾਸਤੇ ਨੌਜਵਾਨਾਂ ਨੂੰ ਕੀ ਪਿੰਡਾਂ ਦੇ ਵਿੱਚ ਲਿਆਂਦਾ ਜਾਵੇ?
ਦੇਖੋ, ਇਹਦਾ ਇੱਕੋ ਇੱਕ ਹਥਿਆਰ ਹੈ, ਉਹ ਐਜੂਕੇਸ਼ਨ। ਜਦੋਂ ਤੱਕ ਉਹਦੇ ਵਿੱਚ ਸੁਧਾਰ ਨਹੀਂ ਹੋਏਗਾ, ਤੁਸੀਂ ਜਿੰਨਾ ਮਰਜ਼ੀ ਲਿਆ ਕੇ ਰੱਖ ਲਓ, ਖੂਹ ਖਾਲੀ ਹੋਈ ਜਾਣਾ। ਸਰਪੰਚ ਸਾਹਿਬ ਨੇ ਆਲਰੇਡੀ ਇਹਦੇ ਉੱਪਰ ਐਫਰਟ ਮਾਰਨੇ ਸ਼ੁਰੂ ਕਰਤੇ। ਸਾਨੂੰ ਵੀ ਜਾਣ ਕੇ ਬਹੁਤ ਖੁਸ਼ੀ ਹੁੰਦੀ ਹੈ ਕਿ ਇਸ ਪਿੰਡ ਦੇ ਵਿੱਚ ਸਕੂਲਾਂ ਵਾਸਤੇ ਗ੍ਰਾਂਟਾਂ ਆ ਰਹੀਆਂ ਨੇ, ਬੱਚਿਆਂ ਨੂੰ ਵੱਧ ਤੋਂ ਵੱਧ ਜ਼ੋਰ ਦਿੱਤਾ ਜਾ ਰਿਹਾ ਹੈ। ਸਾਡੇ ਨੌਲੇਜ ਦੇ ਵਿੱਚ ਇਹੋ ਜਿਹੇ ਵੀ ਬਹੁਤ ਬੱਚੇ ਹੈ ਜਿਨ੍ਹਾਂ ਨੂੰ, ਮੈਂ ਵੀ ਚਲੋ ਇੱਕ ਟੀਚਰ ਹੈ, ਸਾਨੂੰ ਸਰਪੰਚ ਸਾਹਿਬ ਕਈ ਵਾਰ ਫੋਨ ਕਰਦੇ ਆ ਵੀ ਕੋਈ ਨੀਡੀ ਬੱਚਾ ਹੈ, ਤੁਸੀਂ ਨਹੀਂ ਘੱਟ ਕਰਨੇ, ਮੈਂ ਕੋਲੋਂ ਪੇ ਕਰਨ ਦੇ ਲਈ ਤਿਆਰ ਹਾਂ। ਤਾਂ ਜਦੋਂ ਬੱਚੇ ਦੇ ਹੱਥ 'ਚ ਐਜੂਕੇਸ਼ਨ ਆਏਗੀ, ਹਥਿਆਰ ਵਧੀਆ ਆਉਣਗੇ, ਉਹਨਾਂ ਨੇ ਆਪਣੇ ਆਪ ਅੱਗੇ ਆਪਣਾ ਰਸਤਾ ਬਣਾਉਂਦੇ ਰਹਿਣਾ।
ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਨੌਜਵਾਨਾਂ ਦਾ ਕਹਿਣਾ ਕਿ ਪਿੰਡ ਦੇ ਵਿੱਚ ਜਿੱਥੇ ਹਰਿਆਲੀ ਹੈ ਉੱਥੇ ਹੀ ਪਿੰਡ ਦੀ ਪੰਚਾਇਤ ਦੇ ਵੱਲੋਂ ਐਜੂਕੇਸ਼ਨ ਨੂੰ ਲੈ ਕੇ ਵੀ ਜਿਹੜਾ ਉਪਰਾਲੇ ਕੀਤੇ ਜਾਂਦੇ ਹਨ। ਇਸੇ ਤਰ੍ਹਾਂ ਹੀ ਅਸੀਂ ਹੋਰ ਵੀ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸ਼ਿਵਤਾਰ ਸਿੰਘ ਹੈ ਜੀ।
ਸ਼ਿਵਤਾਰ ਸਿੰਘ ਜੀ, ਤੁਸੀਂ ਵੱਡੇ ਲੰਬੇ ਸਮੇਂ ਤੋਂ ਇੱਥੇ ਪਿੰਡ ਦੇ ਵਿੱਚ ਰਹਿੰਦੇ ਹੋ, ਕੀ ਕੁਝ ਨਵਾਂ ਤੁਹਾਨੂੰ ਇੱਥੇ ਦੇਖਣ ਨੂੰ ਮਿਲਿਆ, ਕਿੰਨਾ ਕੁ ਵਿਕਾਸ ਹੋਇਆ?
ਬਹੁਤ ਵਿਕਾਸ ਹੋਇਆ ਜੀ। ਹਾਂ, ਜਿੱਦਣ ਦਾ ਸਾਡਾ ਸਰਪੰਚ ਸਾਹਿਬ ਬਣੇ ਨੇ ਉਦੋਂ ਦਾ ਤਾਂ ਬਹੁਤ ਜ਼ਿਆਦਾ ਕੰਮ ਵਧੀਆ ਜੀ। ਹਾਂ,
ਪਹਿਲਾਂ ਕਿਸ ਤਰ੍ਹਾਂ ਦਾ ਸੀਗਾ ਪਿੰਡ, ਕੀ ਕੀ ਵਿਕਾਸ ਨਵਾਂ ਹੋਇਆ?
ਪਹਿਲਾਂ ਵੀ ਠੀਕ ਹੀ ਸੀ ਜੀ, ਯਾਨੀ ਪਹਿਲੀਆਂ ਸਰਕਾਰਾਂ ਵੀ ਠੀਕ ਹੀ ਤੀਆਂ, ਇੰਨਾ ਗਲਤ ਨਹੀਂ ਸੀ ਕੰਮ, ਠੀਕ ਹੈ ਜੀ ਸਾਡੇ ਪਿੰਡ ਦਾ ਵੀ। ਜਦ ਦੀ ਇਹ ਸਰਕਾਰ ਬਣੀ, ਇਹਨਾਂ ਦਾ ਕੰਮ ਬਹੁਤ ਕੀਤਾ ਜੀ ਸਾਡੇ ਪਿੰਡ ਦਾ। ਪਾਰਕ ਬਣ ਗਿਆ ਜੀ, ਛੱਪੜ ਦਾ ਕੰਮ ਟੋਭਿਆ ਸਾਰਾ ਹੋ ਗਿਆ ਜੀ। ਬਹੁਤ ਵਧੀਆ ਕੰਮ ਕਰਿਆ ਜੀ ਇਹਨਾਂ ਨੇ।
ਕੀ ਕੀ ਦੇਖਦੇ ਹੋ ਤੁਸੀਂ ਵੀ ਕੀ ਕੁਝ ਹੋਰ ਹੋਣ ਵਾਲਾ ਪਿੰਡ ਦੇ ਵਿੱਚ, ਕਿਉਂਕਿ ਬਜ਼ੁਰਗਾਂ ਦੇ ਬੈਠਣ ਦੇ ਲਈ ਵੀ ਜਗ੍ਹਾ ਦੀ ਇੱਥੇ ਦਿੱਕਤ ਥੋੜ੍ਹੀ ਲੱਗਦੀ, ਕੀ ਲੱਗਦਾ?
ਸਾਨੂੰ ਤਾਂ ਇਹੀ ਹੈ ਜੀ, ਸਾਡਾ ਗਰਾਊਂਡ ਬਣਨਾ ਚਾਹੀਦਾ, ਬੱਚੇ ਸਾਡੇ ਗਰਾਊਂਡ 'ਚ ਖੇਡਣ, ਨਸ਼ਿਆਂ ਵੱਲ ਨਾ ਜਾਣ। ਸਕੂਲ ਦਾ ਕੰਮ ਹੋਣਾ ਚਾਹੀਦਾ ਜਿਹੜਾ ਰਹਿੰਦਾ ਮਾੜਾ ਮੋਟਾ, ਪੈਲਸ ਦਾ ਹੋਣਾ ਚਾਹੀਦਾ। 10 ਪਿੰਡ ਆਲੇ ਦੁਆਲੇ ਦੇ ਵਿਆਹ ਕਰਦੇ ਨੇ ਜੀ ਗਰੀਬ ਲੋਕ ਆ ਕੇ।
ਗੱਲਬਾਤ ਕਰ ਲੈਂਦੇ ਹਾਂ ਕਿ ਪਿੰਡ ਦੇ ਵਿੱਚ ਕੀ ਸਰਬਸੰਮਤੀ ਹੁੰਦੀ ਹੈ ਜਾਂ ਆਮ ਪਿੰਡਾਂ ਦੇ ਜਿਸ ਤਰ੍ਹਾਂ ਦੇਖਿਆ ਜਾਂਦਾ ਕਿ ਮਾਹੌਲ ਕਈ ਵਾਰ ਲੜਾਈ ਝਗੜੇ ਵਾਲਾ ਵੀ ਹੋ ਜਾਂਦਾ ਹੈ, ਤੁਹਾਡੇ ਪਿੰਡ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਰਹਿੰਦਾ ਹੈ ਚੋਣਾਂ ਦੌਰਾਨ?
ਸਾਡੇ ਪਿੰਡ ਦੇ ਵਿੱਚ ਬਹੁਤ ਸ਼ਾਂਤ ਮਾਹੌਲ ਰਹਿੰਦਾ ਹੈ ਜੀ ਅਤੇ ਲਗਾਤਾਰ ਦੋ ਟਰਮ ਤੋਂ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਸਰਪੰਚ ਸਾਹਿਬ ਚੁਣਿਆ ਜਾ ਰਿਹਾ ਅਤੇ ਬਿਨਾਂ ਪਾਰਟੀਬਾਜ਼ੀ ਤੋਂ, ਇਹਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ ਹੈ। ਪਿੰਡ ਦੇ ਸਾਰੇ ਸਹਿਯੋਗ ਨਾਲ, ਸਾਰੇ ਨੌਜਵਾਨ ਹੋ ਗਏ, ਸਾਡੇ ਬਜ਼ੁਰਗ ਹੋ ਗਏ, ਜੋ ਸਾਡੀਆਂ ਮਾਵਾਂ ਭੈਣਾਂ ਹੋ ਗਈਆਂ, ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਫੈਸਲਾ ਲਿਆ ਜਾਂਦਾ ਅਤੇ ਪਾਰਟੀਬਾਜ਼ੀ ਕੋਈ ਨਹੀਂ ਹੈ।
ਕੀ ਕੀ ਸਹੂਲਤਾਂ ਤੁਸੀਂ ਹੋਰ ਚਾਹੁੰਦੇ ਹੋ ਵੀ ਪਿੰਡ ਦੇ ਵਿੱਚ ਹੋਣੀਆਂ ਚਾਹੀਦੀਆਂ?
ਸਹੂਲਤ ਪਿੰਡ ਦੇ ਵਿੱਚ ਹੋਰ ਅਸੀਂ ਇਹ ਕਹਿੰਦੇ ਹਾਂ ਵੀ ਇੱਕ ਜੇ ਪਿੰਡ ਦੇ ਵਿੱਚ ਡਿਸਪੈਂਸਰੀ ਸਾਨੂੰ ਮਿਲ ਜੇ ਤਾਂ ਬਹੁਤ ਵਧੀਆ, ਕਿਉਂਕਿ ਸਾਨੂੰ ਜਿਹੜਾ ਹੈਗਾ ਵੀ ਥੋੜ੍ਹਾ ਭੱਦਲ ਸੂਏ ਸਾਨੂੰ ਪੈਂਦਾ ਸੈਂਟਰ ਹੈਗਾ, ਜਿਹੜੀ ਮੇਨ ਡਿਸਪੈਂਸਰੀ ਆ ਉਹ ਭੱਦਲ ਸੂਏ ਹੈ ਕਿ ਉਹ ਥੋੜ੍ਹੀ ਦੂਰ ਪੈਂਦੀ ਹੈ। ਜੇ ਪਿੰਡ 'ਚ ਹੋ ਜੇ ਤਾਂ ਬਹੁਤ ਵਧੀਆ ਉਹ ਹੈ। ਇੱਕ ਨੰਬਰ 2 'ਤੇ ਇੱਕ ਡੰਗਰਾਂ ਦਾ ਕੋਈ ਹਸਪਤਾਲ ਜਾਂ ਡਿਸਪੈਂਸਰੀ ਕੋਈ ਵੀ ਕੋਈ ਉਹ ਹੋ ਜੇ ਤਾਂ ਉਹਦੀ ਵੀ ਬਹੁਤ ਜ਼ਿਆਦਾ ਸਖਤ ਜ਼ਰੂਰਤ ਹੈ ਇੱਥੇ।
ਹੁਣ ਤੁਹਾਨੂੰ ਡੰਗਰਾਂ ਦਾ ਇਲਾਜ ਕਰਾਉਣ ਲਈ ਕਿੰਨੇ ਕੁ ਦੂਰ ਜਾਣਾ ਪੈਂਦਾ?
ਸਾਨੂੰ ਅਮਲੋਹ ਜਾਣਾ ਪੈਂਦਾ ਜੀ।
ਕਿੰਨਾ ਦੂਰ ਪੈ ਜਾਂਦਾ ਜੀ?
ਦੂਰ ਤਾਂ ਇੱਥੋਂ 2.5 ਕਿਲੋਮੀਟਰ ਹੈ ਜੀ।
ਡੰਗਰਾਂ ਨੂੰ ਲੈ ਜਾਣ 'ਚ ਪਰੇਸ਼ਾਨੀ?
ਪਰੇਸ਼ਾਨੀ ਤਾਂ ਹੁੰਦੀ ਉਹ ਹੈ, ਦੇਖੋ ਕੋਈ ਵੀ ਨਹੀਂ ਹੁਣ ਪ੍ਰਾਈਵੇਟਾਂ ਤੋਂ ਕਰਾਉਂਦੇ ਆ, ਉਹ ਦੇਖੋ ਮਹਿੰਗਾ ਇਲਾਜ ਹੁੰਦਾ, ਸਰਕਾਰੀ ਤੱਕ ਪਹੁੰਚਿਆ ਨਹੀਂ ਜਾਂਦਾ ਹੈਗਾ। ਜੇ ਇੱਥੇ ਕੋਈ ਨਾ ਕੋਈ ਡਿਸਪੈਂਸਰੀ ਹੋ ਜੇ ਤਾਂ ਬਹੁਤ ਵਧੀਆ, ਯਾਨੀ ਕਿ ਜਿਹੜੇ ਲੋਕ ਗਰੀਬ ਲੋਕ ਨੇ ਜੋ ਮੱਝਾਂ ਗਾਵਾਂ ਜੋ ਵੀ ਪਾਲਦੇ ਨੇ, ਉਹਨਾਂ ਨੂੰ ਕੋਈ ਸਹੂਲਤ ਮਿਲ ਜੇ ਤਾਂ ਇਹ ਬਹੁਤ ਜ਼ਰੂਰੀ ਹੈ ਜੀ ਦੋਨੋਂ ਕੰਮਾਂ 'ਚ।
ਬੱਚਿਆਂ ਦੇ ਪੜ੍ਹਨ ਲਈ ਕੋਈ ਲਾਇਬ੍ਰੇਰੀ ਦਾ ਪ੍ਰਬੰਧ ਇੱਥੇ ਕੀਤਾ ਗਿਆ?
ਨਹੀਂ, ਲਾਇਬ੍ਰੇਰੀ ਵੀ ਨਹੀਂ ਹੈਗੀ ਇੱਥੇ ਬੱਚਿਆਂ ਦੇ ਪੜ੍ਹਨ ਵਾਸਤੇ। ਉਹਦੀ ਵੀ ਡਿਮਾਂਡ ਤਕਰੀਬਨ ਜਿਹੜੀ ਹੈਗੀ ਆ ਬਹੁਤ ਜ਼ਰੂਰਤ ਹੈ, ਕਿਉਂਕਿ ਬੱਚੇ ਨੇ ਜਿਹੜੇ ਉਹ ਜੇ ਲਾਇਬ੍ਰੇਰੀ ਹੋਊਗੀ ਤਾਂ ਹੀ ਉੱਥੇ ਕੁਛ ਜਾ ਕੇ ਆਪਣਾ ਟਾਈਮ ਜਿਹੜਾ ਗਲਤ ਪਾਸੇ ਲਾਉਂਦੇ ਨੇ, ਉਹੀ ਜੇ ਸਮਾਂ ਪੈ ਜਿਹੜਾ ਹੈਗਾ ਉਹ ਲਾਇਬ੍ਰੇਰੀ ਦੇ ਵਿੱਚ ਜਾ ਕੇ ਲਾਉਣਗੇ, ਕੋਈ ਨਾ ਕੋਈ ਇਤਿਹਾਸ ਪੜ੍ਹਨਗੇ, ਕਿਸੇ ਤਰ੍ਹਾਂ ਦੀ ਕੋਈ ਆਪਣੀ ਜਾਣਕਾਰੀ ਹਾਸਲ ਕਰਨਗੇ, ਉਹਨਾਂ ਦੇ ਗਿਆਨ ਦੇ ਵਿੱਚ ਵਾਧਾ ਹੋਊਗਾ। ਠੀਕ ਹੈ, ਆਉਣ ਵਾਲੇ ਸਮੇਂ ਦੇ ਵਿੱਚ ਉਹ ਚੰਗੇ ਇਨਸਾਨ ਬਣਨਗੇ। ਜੇ ਲਾਇਬ੍ਰੇਰੀ ਹੋਊਗੀ ਤਾਂ ਹੀ ਹੈ ਨਾ। ਲੇਕਿਨ ਇਹਦੀ ਡਿਮਾਂਡ ਹੈ ਸਾਡੀ ਵੀ ਜੇ ਹੋ ਸਕਦੀ ਹੈ ਤਾਂ ਬਹੁਤ ਵਧੀਆ ਗੱਲ ਹੈ।
ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਮੇਰੇ ਕੋਲ ਤੁਸੀਂ ਵੀ ਜਿਵੇਂ ਖੇਤੀਬਾੜੀ ਦਾ ਕੰਮ ਕਰਦੇ ਹੋ, ਜਿਵੇਂ ਨਹਿਰਾਂ ਵਗਦੀਆਂ ਨੇ ਜਾਂ ਪਿੰਡਾਂ ਦੇ ਨਾਲਿਆਂ ਦੀ ਗੱਲ ਕੀਤੀ ਜਾਂਦੀ ਹੈ, ਕਿਸ ਤਰ੍ਹਾਂ ਦਾ ਪ੍ਰਬੰਧ ਜਿਹੜਾ ਤੁਹਾਡੇ ਪਿੰਡ ਨੂੰ ਕੀ ਨਹਿਰੀ ਪਾਣੀ ਮਿਲ ਰਿਹਾ ਹੈ?
ਹਾਂਜੀ, ਨਹਿਰੀ ਪਾਣੀ ਮਿਲ ਰਿਹਾ।
ਕਿੰਨਾ ਕੁ ਪ੍ਰਬੰਧ ਜਿਹੜਾ ਕੀਤਾ ਗਿਆ ਹੈ?
ਪ੍ਰਬੰਧ ਬਹੁਤ ਵਧੀਆ ਕਰਿਆ ਹੋਇਆ ਜੀ।
ਜਿਸ ਤਰ੍ਹਾਂ ਸਰਕਾਰਾਂ ਵੀ ਕਹਿੰਦੀਆਂ ਨੇ ਕਿ ਪਿੰਡਾਂ ਦੇ ਜਿਹੜੇ ਲੋਕ ਨੇ ਉਹ ਖੇਤੀ ਖੇਤਰ ਦੇ ਨਾਲ ਜੁੜਨ, ਕਿਸ ਤਰ੍ਹਾਂ ਦਾ ਤੁਹਾਨੂੰ ਮੋਟੀਵੇਸ਼ਨ ਕੀਤਾ ਜਾਂਦਾ? ਕਿਉਂਕਿ ਸਰਕਾਰਾਂ ਵੱਲੋਂ ਸਕੀਮਾਂ, ਵੱਖ-ਵੱਖ ਸਕੀਮਾਂ ਚਲਾਈ ਜਾਂਦੀਆਂ ਨੇ, ਕਿੰਨੀਆਂ ਕੁ ਸਕੀਮਾਂ ਜਿਹੜੀਆਂ ਪਹੁੰਚਦੀਆਂ ਤੁਹਾਡੇ?
ਸਕੀਮਾਂ ਬਹੁਤ ਵਧੀਆ ਪਹੁੰਚੀਆਂ ਨੇ ਜੀ ਭਗਵੰਤ ਸਾਹਿਬ ਉਹਨਾਂ ਨੇ।
ਤੁਸੀਂ ਸੁਣਿਆ ਲੋਕਾਂ ਤੋਂ ਵੀ ਪਿੰਡ ਦੇ ਵਿੱਚ ਵੱਖ-ਵੱਖ ਜਿਹੜੀਆਂ ਡਿਮਾਂਡਾਂ ਉਹਨਾਂ ਦੇ ਵੱਲੋਂ ਰੱਖੀਆਂ ਗਈਆਂ ਨੇ, ਕਿਉਂਕਿ ਪਿੰਡ ਦੇ ਵਿੱਚ ਲਾਇਬ੍ਰੇਰੀ ਦੀ ਵੀ ਘਾਟ ਆ, ਲੋਕ ਇੱਥੇ ਜ਼ਿਆਦਾਤਰ ਪਸ਼ੂ ਪਾਲਣ ਦਾ ਵੀ ਕੰਮ ਕਰਦੇ ਨੇ, ਉਹਨਾਂ ਦੇ ਲਈ ਵੀ ਜਿਹੜੀ ਪਸ਼ੂਆਂ ਦੀ ਡਿਸਪੈਂਸਰੀ ਦੀ ਉਹਨਾਂ ਨੇ ਮੰਗ ਕੀਤੀ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪਸ਼ੂ ਬਿਮਾਰ ਹੁੰਦਾ ਹੈ ਤਾਂ ਉਹਨਾਂ ਨੂੰ ਦੂਰ ਦੁਰੇਡੇ ਲਿਜਾਣ ਦੇ ਵਿੱਚ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਉੱਥੇ ਹੀ ਇਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਕਿ ਇੱਕ ਪਿੰਡ ਦੇ ਵਿੱਚ ਲਾਇਬ੍ਰੇਰੀ ਤੇ ਇੱਕ ਪਸ਼ੂਆਂ ਦਾ ਹਸਪੀਟਲ ਤੇ ਇੱਕ ਲੋਕਾਂ ਦੇ ਇਲਾਜ ਦੇ ਲਈ ਕੋਈ ਇੱਥੇ ਵੀ ਕਲੀਨਿਕ ਖੋਲ੍ਹਿਆ ਜਾਵੇ ਤਾਂ ਜੋ ਲੋਕਾਂ ਨੂੰ ਦੂਰ ਦੁਰੇਡੇ ਨਾ ਜਾਣਾ ਪਵੇ। ਇਕਬਾਲ ਜੀ, ਹੋਰ ਕੀ ਤੁਸੀਂ ਦੱਸਣਾ ਚਾਹੋਗੇ?
ਜਗਮੀਤ ਜੀ, ਗੱਲ ਇਹ ਆ, ਜਿਵੇਂ ਆਪਾਂ ਗੱਲ ਕੀਤੀ ਹੈ ਜਿਹੜੀਆਂ ਸਾਡੇ ਨਗਰ ਦੇ ਕੁੱਤਨ ਪ੍ਰਾਪਤੀਆਂ ਗਣਾਈਆਂ ਨੇ ਸਾਰੇ ਮੇਰੇ ਬਜ਼ੁਰਗਾਂ ਨੇ, ਮੇਰੇ ਨੌਜਵਾਨ ਵੀਰਾਂ ਸਾਰਿਆਂ ਨੇ, ਉਸ ਤੋਂ ਇਲਾਵਾ ਕੋਈ ਡਿਮਾਂਡਸ ਵੀ ਨੇ, ਜਿਵੇਂ ਜਿਵੇਂ ਆਬਾਦੀ ਵੱਧਦੀ ਹੈ ਸਾਡੀਆਂ ਜਿਹੜੀਆਂ ਨੇ ਡਿਮਾਂਡਸ ਉਹ ਵੱਧਦੀਆਂ ਰਹਿੰਦੀਆਂ ਨੇ। ਸਭ ਤੋਂ ਵੱਡੀ ਗੱਲ ਆ ਨਾ, ਜਦੋਂ ਤੁਹਾਡੇ ਮਨ ਦੇ ਵਿੱਚ ਕੋਈ ਕੰਮ ਕਰਨ ਦੀ ਇੱਛਾ ਹੋਵੇ, ਤੁਹਾਡੇ ਜਜ਼ਬਾ ਹੋਵੇ, ਤਾਂ ਕੋਈ ਕੰਮ ਇਮਾਨਦਾਰ ਜਿਹੜਾ ਨਹੀਂ ਹੋ ਸਕਦਾ।
ਮੈਂ ਤੁਹਾਨੂੰ ਗੱਲ ਕਰਾਂ, ਸਭ ਤੋਂ ਵੱਡੀ ਗੱਲ ਆ ਸਾਡੇ ਐਮਐਲਏ ਸਾਹਿਬ ਦੀ, ਮਾਨਯੋਗ ਗੁਰਿੰਦਰ ਸਿੰਘ ਗੈਰੀ ਵੜਿੰਗ ਜੀ ਦੀ। ਵੱਡੀ ਗੱਲ ਉਹਨਾਂ ਦੀ ਹਾਜ਼ਰੀ। ਜਦੋਂ ਵੀ ਅਸੀਂ ਮਿਲਣਾ ਚਾਹੁੰਦੇ ਹਾਂ, ਉਹ ਦਫ਼ਤਰ ਜਾਂ ਕੋਠੀ ਹਮੇਸ਼ਾ ਮਿਲਦੇ ਨੇ। ਮੀਟਿੰਗਾਂ ਹੁੰਦੀਆਂ ਨੇ ਸਰਪੰਚਾਂ ਨਾਲ ਜਿਹੜੀ ਹੈ ਨਾ, ਪ੍ਰਸ਼ਾਸਨ ਨੂੰ ਬੜੀ ਤਾੜਨਾ ਕਿ ਕਿੱਦਾਂ ਤੁਸੀਂ ਕੰਮ ਕਰ ਰਹੇ ਨੇ। ਤੁਸੀਂ ਕਿਸੇ ਵੀ ਗੱਲ ਤੇ, ਚਾਹੇ ਸੈਕਟਰੀ ਸਾਹਿਬ ਆ, ਚਾਹੇ ਬੀਡੀਪੀਓ ਸਾਹਿਬ ਨੇ, ਚਾਹੇ ਜੇਈ ਸਾਹਿਬ ਨੇ, ਕਿਸੇ ਵੀ ਕੰਮ ਨੂੰ ਉਹਨਾਂ ਵੱਲੋਂ ਅਣਗੌਲਿਆ ਨਹੀਂ ਕੀਤਾ ਜਾਂਦਾ। ਇੰਨੀਆਂ ਜਿਹੜੀ ਸਖਤ ਨੂੰ ਹਦਾਇਤਾਂ ਨੇ ਐਮਐਲਏ ਸਾਹਿਬ ਵੱਲੋਂ। ਸੋ ਜਿਹੜੀਆਂ ਨੇ ਪਿੰਡਾਂ ਦੇ ਰਾਉਂਡ, ਜਿੱਥੇ ਲੀਡਰ ਲੱਭਦੇ ਨਹੀਂ ਸੀ ਹੈਗੇ, ਤਕਰੀਬਨ ਤੁਸੀਂ ਸੱਚ ਪੁੱਛੋ ਤੁਸੀਂ ਵੀ ਐਮਐਲਏ ਸਾਹਿਬ ਦਾ ਇਹ ਹਰੇਕ ਵੀਕ ਨੂੰ ਉਹਨਾਂ ਰਾਉਂਡ ਹੁੰਦਾ, ਕਦੇ ਆਹ ਸਾਈਡ ਤੇ, ਕਦੇ ਉਧਰ ਸਾਈਡ ਤੇ, ਵੀ ਕੰਮ ਚੱਲਦੇ ਦੇਖਦੇ ਨੇ ਵੀ ਹਾਂ ਤੁਹਾਡੇ ਪਿੰਡ ਕੰਮ ਚੱਲਦਾ ਨਹੀਂ ਚੱਲਦਾ ਕਿੱਦਾਂ। ਤੇ ਬਾਈ ਜਿਵੇਂ ਸਾਡੇ ਡਾਕਟਰ ਸਾਹਿਬ ਨੇ, ਜਗਦੀਸ਼ ਜੀ ਨੇ ਡਿਮਾਂਡ ਕੀਤੀ ਆ ਡਿਸਪੈਂਸਰੀ ਦੀ, ਜਿਹੜੀ ਡਿਸਪੈਂਸਰੀ ਆ, ਚਾਹੇ ਉਹ ਸਾਡੇ ਲਾਇਬ੍ਰੇਰੀ ਆ ਬੱਚਿਆਂ ਲਈ, ਜਿਹੜੀ ਇਹਦੀ ਡਿਮਾਂਡ ਆ ਮੈਂ ਐਮਐਲਏ ਸਾਹਿਬ ਕੋਲ ਰੱਖ ਚੁੱਕਿਆ, ਜਿਹੜੀ ਬਹੁਤ ਜਲਦੀ ਬਣਾ ਕੇ ਉਹ ਵੀ ਜਿਹੜੀ ਨਗਰ ਨੂੰ ਹੈ ਉਹ ਦਿੱਤੀ ਜਾਊਗੀ। ਸਾਡੇ ਸਭ ਤੋਂ ਜਿਹੜੀ ਵੱਡੀ ਗੱਲ ਨਹਿਰੀ ਪਾਣੀ ਦੀ, ਸਾਡੇ 60% ਜਿਹੜਾ ਨਹਿਰੀ ਪਾਣੀ ਜਿਹੜਾ ਆਉਂਦਾ ਸੀ, ਖਾਲਾਂ ਕੱਚੀਆਂ ਸੀਗੀਆਂ, ਉਹ ਪੈਪ ਪੈ ਚੁੱਕੇ ਨੇ। ਜਿਹੜਾ 40% ਰਹਿ ਗਿਆ ਉਹ ਸਾਰਾ ਐਸਟੀਮੇਟ ਬਣਿਆ ਜਾ ਚੁੱਕਿਆ ਤੇ ਬੜੀ ਜਲਦੀ ਆਹ ਫਸਲ ਜੀਰੀ ਫਸਲ ਤੋਂ ਪਹਿਲਾਂ ਪਹਿਲਾਂ ਜਿਹੜੀ ਉਹ ਪਾਈਪ ਲਾਈਨ ਉਹ ਪੈ ਜਾਣੀ। ਇਸ ਤੋਂ ਇਲਾਵਾ ਜਿਹੜੀ ਆ ਪਿੰਡ ਦੇ ਵਿੱਚ ਜਿਹੜੇ ਨਾਰਮਲ ਕੰਮ ਨੇ, ਉਸ ਤੋਂ ਇਲਾਵਾ ਜਿਹੜੀ ਸਭ ਤੋਂ ਜਿਹੜੀ ਵੱਡੀ ਸਾਡੀ ਸਹੂਲਤ ਆ ਵੀ ਸਾਡੇ ਜਿਹੜਾ ਸਕੂਲ ਹੈ ਬੱਚਿਆਂ ਦਾ ਆਪਣੇ ਸੈਕੰਡਰੀ ਤੇ ਵੀ ਜਿਹੜਾ ਆਪਣੇ ਐਲੀਮੈਂਟ ਜਿਹੜਾ ਸਕੂਲ ਹੈ ਉਹ ਸਾਡੇ ਪਿੰਡ ਹੈ ਨੀਗਾ ਫਿਲਹਾਲ। ਜਿਹੜਾ ਉਹ ਸਕੂਲ ਦੀ ਡਿਮਾਂਡ ਅਸੀਂ ਰੱਖੀ ਹੈ, ਪਰ ਸਾਡੇ ਪਿੰਡ ਬੱਚਿਆਂ ਦੀ ਜਿਹੜੀ ਬਸੋਂ ਘੱਟ ਆ, ਸਕੂਲ ਨਹੀਂ ਬਣ ਸਕਦਾ। ਉਹਨਾਂ ਬੱਚਿਆਂ ਲਈ ਅਸੀਂ ਕਰ ਰਹੇ ਹਾਂ ਕਿ ਜਿਹੜੀ ਸਰਕਾਰ ਵੀ ਹੈ, ਅਸੀਂ ਆਪਣਾ ਐਫਰਟ ਵੀ ਕਰ ਰਹੇ ਹਾਂ, ਉਹ ਬੱਚਿਆਂ ਦੇ ਜਾਣ ਲਈ ਜਿਹੜੀ ਹੈਗੀ ਆ ਉਹ ਵੈਨ ਬੜੀ ਜਲਦੀ ਜਿਹੜੀ ਤੁਸੀਂ ਪਿੰਡ ਨੂੰ ਦੇਣੀ ਹੈ, ਤਾਂ ਕਿ ਜਿਹੜੇ ਬੱਚੇ ਨੇ ਦੂਏ ਪਿੰਡ ਪੜ੍ਹਨ ਜਾਂਦੇ ਨੇ ਉਹ ਵੈਨ ਰਾਹੀਂ ਉੱਥੇ ਪੜ੍ਹਨ ਜਾਇਆ ਕਰਨ। ਇਹ ਬੱਚਿਆਂ ਲਈ ਸਹੂਲਤ, ਤਾਂ ਕਿ ਜਿਹੜੇ ਸਾਡੇ ਪਿੰਡ ਦਾ ਜਿਹੜਾ ਸਾਡਾ ਮੇਨ ਐਫਰਟ ਹੈ, ਅਸੀਂ ਇਕੱਲੀਆਂ ਗਲੀਆਂ ਨਾਲੀਆਂ ਨਹੀਂ ਦੇਖਣੀਆਂ, ਚਲੋ ਡਿਵੈਲਪਮੈਂਟ ਵੀ ਕਰਨੀ ਹੈ। ਸਭ ਤੋਂ ਜਿਹੜੀ ਵੱਡਾ ਟੀਚਾ ਯੂਥ ਹੈ। ਅਸੀਂ ਆਪਣੇ ਬੱਚਿਆਂ ਨੂੰ, ਸਾਡੇ ਨੌਜਵਾਨਾਂ ਨੂੰ, ਸਾਡੇ ਪਿੰਡ ਦੇ ਬੱਚਿਆਂ ਨੂੰ ਅਸੀਂ ਸਿੱਖਿਆ ਦੇ ਸਕੀਏ ਤੇ ਇਹਨਾਂ ਨੂੰ ਜਿਹੜੀ ਹੈਗੀ ਆ ਉਹ ਗੇਮ ਦੇ ਗਰਾਊਂਡ ਨਾਲ ਜੋੜ ਸਕੀਏ। ਸਾਡਾ ਮੇਨ ਟੀਚਾ ਜਿਹੜੀ ਮੁੱਖ ਚੀਜ਼ ਆ ਇਹ ਰੱਖੀ ਹੋਈ ਹੈ।
ਜਿਸ ਤਰ੍ਹਾਂ ਲੋਕਾਂ ਨੇ ਪਸ਼ੂ ਡਿਸਪੈਂਸਰੀ ਦੀ ਵੀ ਜਿਹੜੀ ਮੰਗ ਕੀਤੀ ਹੈ, ਉਸ ਦੇ ਲਈ ਵੀ ਕੋਈ ਪ੍ਰਪੋਜ਼ਲ ਰੱਖਿਆ ਗਿਆ ਤੁਹਾਡੇ ਵੱਲੋਂ?
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ। ਜਦੋਂ ਸਾਡਾ ਇੱਥੇ ਆਮ ਇਜਲਾਸ ਹੋਇਆ ਸੀਗਾ, ਸਾਤੋਂ ਜਿਹੜੇ ਐਮਐਲਏ ਸਾਹਿਬ ਨੇ ਮਤੇ ਮੰਗੇ ਸੀ ਕਿ ਮਤੇ ਪਾ ਕੇ ਦਿਓ, ਤੁਹਾਡੀ ਕੀ ਕੀ ਡਿਮਾਂਡ ਨੇ, ਉਹਦੇ ਵਿੱਚ ਪਸ਼ੂ ਡਿਸਪੈਂਸਰੀ, ਜਨਰਲ ਡਿਸਪੈਂਸਰੀ, ਲਾਇਬ੍ਰੇਰੀ ਸਾਰੇ ਪ੍ਰੋਪਰ ਅਸੀਂ ਮਤਾ ਪਾ ਕੇ ਦੇ ਚੁੱਕੇ ਹਾਂ। ਸਾਨੂੰ ਆਸ ਹੈ ਜਿੱਦਾਂ ਪਹਿਲਾਂ ਐਮਐਲਏ ਸਾਹਿਬ ਨੇ ਸਾਡੇ ਸਾਰੇ ਕੰਮ ਕੀਤੇ ਨੇ, ਬੜੀ ਜਲਦੀ ਜਿਹੜੇ ਕੰਮ ਨੇ ਸਾਡੇ ਨੇਪਰੇ ਚੜ੍ਹਨਗੇ ਪਿੰਡ। ਠੀਕ, ਧੰਨਵਾਦ।
ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਪਿੰਡ ਦੇ ਨੁਮਾਇੰਦਿਆਂ ਦਾ ਕਹਿਣਾ ਕਿ ਉਹਨਾਂ ਦੇ ਵੱਲੋਂ ਐਮਐਲਏ ਦੇ ਧਿਆਨ ਦੇ ਵਿੱਚ ਇਹ ਸਾਰੇ ਮਸਲੇ ਨੇ ਜਿਹੜੇ ਉਹ ਲਿਆਂਦੇ ਜਾ ਚੁੱਕੇ ਨੇ। ਜਲਦੀ ਹੀ ਜਿਹੜਾ ਪਿੰਡ ਦੇ ਵਿੱਚ ਜਿਹੜੀ ਲਾਇਬ੍ਰੇਰੀ ਆਏਗੀ, ਪਸ਼ੂ ਡਿਸਪੈਂਸਰੀ ਆਏਗੀ ਅਤੇ ਲੋਕਾਂ ਦੇ ਲਈ ਜਿਹੜਾ ਕਲੀਨਿਕ ਵੀ ਇੱਥੇ ਬਣ ਜਾਵੇਗਾ, ਜਿਸ ਦੇ ਨਾਲ ਲੋਕਾਂ ਨੂੰ ਕਿਸੇ ਵੀ ਖੱਜਲ ਖੁਆਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜਗਮੀਤ ਸਿੰਘ, ਨਿਊਜ਼ ਨੇਸ਼ਨ।